ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV ਚੈਨਲ ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਹੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਸੰਪਰਕ ਕਰ ਸਕਦੇ ਆ। ਤੇ ਬਾਈ ਅੱਜ ਅਸੀਂ ਆਏ ਆ ਪਿੰਡ ਦਿਆਲਪੁਰਾ ਮਿਰਜ਼ਾ ਤੇ ਤਹਿਸੀਲ ਇਹਨੂੰ ਰਾਮਪੁਰਾ ਫੂਲ ਲੱਗ ਜਾਂਦੀ ਆ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਲੱਗ ਜਾਂਦਾ। ਤੇ ਬਾਈ ਕੋਲੇ ਅੱਜ ਚਾਰ ਨਗ ਵੱਛੀਆਂ ਦੇ ਬਈ ਸੇਲ ਸੀ ਤੇ ਬਾਈ ਇੱਕ ਵੱਛੀ ਤੁਹਾਨੂੰ ਨਗੀਨਾ ਹੀ ਦਿਖਾਉਣੀ ਆ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਆ। ਤੇ ਬਾਕੀ ਵੈਦਰ ਰਿਕਾਰਡ ਬਾਈ ਕੋਲੇ ਬਈ ਇਹਦੇ ਫਾਰਮ ਚੋਂ ਬਾਈ ਨੇ ਵੈੜ ਲਿਆਂਦੀ ਆ ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਆਈ ਬਾਈ, ਕਿੰਨੇ ਨਗ ਵਿਕਾਊ ਅਰਮਾਨ ਅੱਜ?
ਆਪਣੇ ਕੋਲੇ ਚਾਰ ਨਗ ਆ ਜੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ।
ਆਪਣੇ ਕੋਲੇ ਚਾਰ ਨਗ ਵਿਕਾਊ ਆ ਜੀ।
ਠੀਕ ਹੈ।
ਇਹ ਵੱਛੀ ਦਾ ਆਪਣੇ ਕੋਲੇ ਰਿਕਾਰਡ ਪਿਆ ਜੀ, ਆਪਾਂ ਇਹਦਾ ਰਿਕਾਰਡ ਦੇਵਾਂਗੇ ਵੱਛੀ ਦਾ।
ਠੀਕ ਹੈ, ਠੀਕ ਹੈ। ਇਹ ਫਾਰਮ ਚੋਂ ਲੈ ਕੇ ਆਏ ਆਪਾਂ?
ਹਾਂਜੀ, ਫਾਰਮ ਚੋਂ ਲਈ ਹੈ ਜੀ।
ਠੀਕ ਹੈ। ਤੇ ਕੀ ਰਿਕਾਰਡ ਸੀਗਾ ਇਹਦੇ ਮਾਂ ਦਾ?
ਇਹਦਾ ਮਾਂ ਦਾ ਰਿਕਾਰਡ ਜੀ ਚਾਲੀ ਲੀਟਰ ਦਾ ਰਿਕਾਰਡ ਆ ਜੀ ਇਹਦੀ ਮਾਂ ਦਾ ਜੀ। ਇਹ ਦੂਜੇ ਸੂਏ ਦੀ ਦੂਜੇ ਸੂਏ ਦੀ ਵੱਛੀ ਹੈ ਜੀ ਇਹ।
ਮਦਰ ਰਿਕਾਰਡ ਚਾਲੀ ਲੀਟਰ। ਠੀਕ ਹੈ, ਠੀਕ ਹੈ, ਠੀਕ ਹੈ,
ਠੀਕ ਹੈ ਜੀ। ਇਹਦੀ ਮਾਂ ਨੇ ਦੂਜੇ ਸੂਏ ਚਾਲੀ ਲੀਟਰ ਦੁੱਧ ਦਿੱਤਾ।
ਠੀਕ ਹੈ। ਤੇ ਉਮਰ ਕਿੰਨੀ ਆ ਅਰਮਾਨ ਦੀ?
ਇਹਦੀ ਉਮਰ ਜੀ ਦੋ ਸਾਲ ਆ, ਦੋ ਦੰਦ ਵੱਛੀ ਆ ਇਹ।
ਠੀਕ ਹੈ, ਠੀਕ ਹੈ।
ਠੀਕ ਹੈ ਜੀ। ਵਿਦ ਆਪਾਂ ਵੱਛੀ ਦੇ ਥਣ ਵਗੈਰਾ ਦੇਖਣੇ ਹੁਣ ਆਪਾਂ ਨਾ।
ਬਾਕੀ ਤੁਹਾਨੂੰ ਬਈ ਝੋਲੀ ਝਾਲੀ ਦੇਣ ਤੋਂ ਦੇਖੋ ਬਈ ਸੀਲ ਠੰਡੀ ਆ। ਬਾਕੀ ਜਾਤ ਵਾਲਾ ਪਸ਼ੂ ਤੇ ਜਿਹਦਾ ਬਈ ਚੰਗੇ ਦੁੱਧ ਵਾਲਾ ਪਸ਼ੂ ਉਹ ਉਹ ਠੰਡਾ ਹੀ ਹੁੰਦਾ।
ਲਓ ਜੀ।
ਲੋ ਬਈ ਤੁਸੀਂ ਦੇਖ ਸਕਦੇ ਆ ਝੋਲੀ ਝੋਲੀ ਥਾਂ ਤੁਹਾਨੂੰ ਬਹੁਤ ਸੋਹਣਾ ਲੱਗਿਆ ਬਈ। ਬਾਕੀ ਕੋਈ ਭੋਰਾ ਕੋਈ ਉਹੋ ਜਿਹੀ ਨਹੀਂ ਬਈ, ਕੋਈ ਫੋੜ ਛਾਂ ਕੋਈ ਨਹੀਂ ਉਹੋ ਜੀ। ਤੇ ਚਾਰ ਥਾਂ ਲੱਗੇ ਹੋਏ ਵੱਛੀ। ਤੁਸੀਂ ਕੱਦ ਕਾਠ ਦੇਖ ਸਕਦੇ ਆ ਬਈ, ਦੋ ਦੰਦ ਨਾ ਅਰਮਾਨ?
ਹਾਂਜੀ, ਦੋ ਦੰਦ ਜੀ।
ਕੱਦ ਕਾਠ ਦੇਖ ਸਕਦੇ ਆ ਬਈ, ਤੁਸੀਂ ਲਿਜਾਓਗੇ ਟੀਕਾ ਭਰਾਉਣ ਦੇ ਕਾਬਲ ਆ ਵੱਛੀ, ਦੇਖ ਸਕਦੇ ਆ। ਗੇਟ ਕੱਢੀ ਸੀ, ਤਾਰਾਂ ਦੇਈ ਜਾਂਦੀ ਅੱਜ ਹੈ।
ਅੱਜ ਤਾਰਾਂ ਵੀ ਰਹੀ ਜਾਂਦੀ ਹੈ ਜੀ ਅੱਜ। ਹਾਂਜੀ, ਅੱਜ ਤਾਰਾਂ ਦੀ ਹੈ।
ਅੱਜ ਬਈ ਬਾਈਆਂ ਦਾ ਵੀ ਤਾਰਾਂ ਵੀ ਕਰੀ ਜਾਂਦੀ ਹੈ ਤੇ ਆਪਾਂ ਟੀਕਾ ਤੁਸੀਂ ਜਾਣਸਾਰ ਭਰਾ ਵੀ ਸਕਦੇ ਆ। ਬਾਕੀ ਵੱਛੀ ਰਹਿ ਵੀ ਜਾਊਗੀ ਜਿਸ ਹਿਸਾਬ ਨਾਲ ਬੱਚੀ ਦਾ ਬਾਡੀ weight ਆ ਬਈ, ਉਸ ਹਿਸਾਬ ਨਾਲ ਵੱਛੀ ਨੇ ਰਹਿ ਵੀ ਜਾਣਾ। ਤੇ ਅਰਮਾਨ ਕੀ ਡਿਮਾਂਡ ਕਰਦੇ ਆ ਬਾਈ ਆਪਾਂ ਇਹਦੀ?
ਇਹਦੀ ਆਪਾਂ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਕਰਦੇ ਜੀ।
ਪੰਤਾਲੀ ਹਜ਼ਾਰ, ਮਾਨਤਾਨ ਹੋ ਜਾਊਗਾ ਮੌਕੇ ਤੇ?
ਹਾਂਜੀ ਹਾਂਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਠੀਕ ਹੈ। ਹੁਣ ਆਪਾਂ ਦੂਜੇ ਨਾਲ ਗੱਲ ਚੱਲਦੇ ਆ ਤੇ ਇਹਦਾ ਕੀ ਬਾਈ?
ਇਹ ਹੈਗੀ ਵੱਛੀ ਆਪਣੀ ਸਾਲ ਦੀ ਵੱਛੀ ਹੈ ਜੀ।
ਠੀਕ ਹੈ,
ਠੀਕ ਹੈ ਜੀ। ਇਹਨੇ ਇੱਕ ਦੰਦ ਸਿੱਟਿਆ ਜੀ ਖੀਰ ਦਾ।
ਖੀਰੀ ਆ ਜਾਨੀ ਕਿ ਇੱਕਦਮ ਸੈੱਟ।
ਹਾਂਜੀ, ਇੱਕ ਦੰਦ ਸਿੱਟਿਆ ਜੀ।
ਠੀਕ ਹੈ। ਇਹਦੀ ਮਦਰ ਦਾ ਰਿਕਾਰਡ ਬਾਈ ਕੀ?
ਇਹਦੀ ਮਦਰ ਦਾ ਰਿਕਾਰਡ ਹੈਗਾ ਜੀ ਵੀਹ ਲੀਟਰ ਰੁਪਏ ਦੁੱਧ ਦਿੱਤਾ ਜੀ ਇਹਨੇ।
ਵੀਹ ਲੀਟਰ ਦੁੱਧ ਹੈਗਾ।
ਹਾਂਜੀ,
ਬਾਕੀ ਤੁਹਾਨੂੰ ਬਈ ਝੋਲੀ ਦਿਖਾ ਦਿੰਦੇ ਆ, ਦੇਖ ਸਕਦੇ ਹੋ ਤੁਸੀਂ। ਤੇ ਉਹੋ ਜਿਹੀ ਕੋਈ ਫੋੜ ਫੋੜ ਛਾਂਗ ਬਈ, ਸਾਰੀਆਂ ਮੱਛੀਆਂ ਹੀ ਵਧੀਆ। ਤੇ ਇਹਦੀ ਕੀ ਡਿਮਾਂਡ ਕਰਦੇ ਆ ਅਰਮਨ?
ਇਹਦੀ ਆਪਾਂ ਸਤਾਰਾਂ ਹਜ਼ਾਰ ਰੁਪਇਆ ਡਿਮਾਂਡ ਕਰਦੇ ਹਾਂ।
ਸਤਾਰਾਂ ਹਜ਼ਾਰ, ਮਾਨਤਾਨ ਹੋ ਜੂ ਮੌਕੇ ਤੇ।
ਹਾਂਜੀ ਹਾਂਜੀ, ਮੌਕੇ ਤੇ ਮਾਨਤਾਨ ਹੋ ਜਾਊ।
ਤੇ ਜੇ ਕੋਈ ਭਰਾ ਨੇ ਚਾਰੇ ਵੱਛੀਆਂ ਲੈਣੀਆਂ, ਆਪਾਂ ਤੋਂ ਚਾਰੇ ਨਗ ਲੈਣੇ ਆ, ਫਿਰ ਉਹਨਾਂ ਦਾ ਫਿਰ ਉਹ ਮਾਨਤਾਨ ਹੋਊ,
ਉਹ ਉਦੋਂ ਮੌਕੇ ਤੇ ਦੇਖ ਲਾਂਗੇ ਜੀ ਆਪਾਂ, ਉਹੋ ਜਿਹੇ ਹਿਸਾਬ ਨਾਲ ਕਰ ਲਾਂਗੇ।
ਯਾਨੀ ਕਿ ਉਹਨਾਂ ਦਾ ਉਹ ਮਾਨਤਾਨ ਹੋ ਜੂਗਾ ਉਸ ਹਿਸਾਬ ਨਾਲ।
ਹਾਂਜੀ ਹਾਂਜੀ।
ਤੀਜੇ ਨਗ ਦੀ ਕੀ ਡਿਟੇਲ ਹੈ ਇਹਦੀ?
ਇਹ ਹੈ ਜੀ ਜਰਸੀ ਹੈ ਜੀ, ਪੰਜਾਬ ਦੀ ਜਰਸੀ ਹੈ ਜੀ ਇਹ, ਪਿਓਰ ਪੰਜਾਬ ਦੀ ਜਰਸੀ ਹੈ ਇਹ।
ਠੀਕ ਹੈ, ਠੀਕ ਹੈ,
ਇਹ ਖੀਰੀ ਹੈ ਜੀ ਵੱਛੀ।
ਠੀਕ ਹੈ।
ਠੀਕ ਹੈ ਜੀ। ਇਹ ਵੀ ਫਾਰਮ ਚੋਂ ਆਈ ਹੋਈ ਹੈ।
ਇਹ ਵੀ ਫਾਰਮ 'ਚ ਆਈ ਹੈ।
ਹਾਂਜੀ, ਇਹ ਦੋਨੇ ਭੈਣਾਂ ਇਕੱਠੀਆਂ ਜੀ, ਇਹ ਦੋਨੇ ਫਾਰਮ ਚੋਂ ਆਈਆਂ ਹੋਈਆਂ।
ਠੀਕ ਹੈ, ਠੀਕ ਹੈ। ਇਹਨਾਂ ਦਾ ਵੀ ਰਿਕਾਰਡ ਆਪਣੇ ਕੋਲ ਹੈਗਾ ਅਵੇਲੇਬਲ?
ਇਹਦਾ ਰਿਕਾਰਡ ਨਹੀਂ ਹੈਗਾ ਜੀ ਇਹਨਾਂ ਦਾ। ਇਹਨਾਂ ਦਾ ਵੈਸੇ ਦੱਸ ਰਹੇ ਆ ਜੀ ਉਹ ਫਾਰਮ ਵਾਲੇ, ਉਹ ਉਹ ਕਹਿੰਦੇ ਵੀ ਇਹਨਾਂ ਦੀ ਮਾਂ ਨੇ ਪੱਚੀ ਤੀਹ ਪੱਚੀ ਲੀਟਰ ਦੁੱਧ ਦਿੱਤਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇਹਨਾਂ ਠੀਕ ਹੈ। ਤੇ ਇੱਕ ਇੱਕ ਦੀਆਂ ਹੀ ਡਾਕਟਰ ਐਪ ਗਾਂ ਦੀਆਂ ਹੀ ਹਨਾ?
ਹਾਂਜੀ ਹਾਂਜੀ
ਠੀਕ ਹੈ। ਤੇ ਪੱਚੀ ਤੀਹ ਲੀਟਰ ਦਾ ਦੱਸਿਆ ਨਾ ਰਿਕਾਰਡ ਉਹਨਾਂ ਨੇ।
ਹਾਂਜੀ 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 ਹਾਂਜੀ।
ਤੇ ਕਿੰਨਵੇਂ ਸੂਏ ਦੀਆਂ ਵੱਛੀਆਂ ਅਰਮਾਨ ਇਹ ਬਈ?
ਇਹ ਆਈ ਹੈਗੀ ਹੈ ਜੀ ਉਹਦੀ ਪਹਿਲੇ ਸੂਏ ਦੀ, ਇਹ ਵੀ ਖੀਰੀ ਹੈ ਬੱਚੀ, ਉਹ ਵੀ ਬੱਚੀ ਖੀਰੀ ਹੈ ਜੀ।
ਠੀਕ ਹੈ ਠੀਕ ਹੈ ਠੀਕ ਹੈ। ਬਾਕੀ ਤੁਸੀਂ ਬਈ ਝੋਲੀ ਝਾਲੀ ਦੇਖ ਸਕਦੇ ਆ, ਦੋਨਾਂ ਦੀ ਝੋਲੀ ਝਾਲੀ ਬਹੁਤ ਵਧੀਆ ਦੇਖ ਸਕਦੇ।
ਇਹ ਬੱਚੀ ਆ ਬੱਚੀ ਦੇ ਹੀ ਟੀਕਾ ਭਰਾਇਆ ਹੋਇਆ, ਅੱਜ ਵੀਹ ਦਿਨ ਹੋ ਗਏ ਟੀਕਾ ਭਰਾਏ ਨੂੰ।
ਇਹਦੇ ਠੀਕ ਹੈ, ਇਹਦੇ ਟੀਕਾ ਭਰਾਇਆ ਵਾ।
ਹਾਂਜੀ, ਟੀਕਾ ਇਹਦੇ ਭਰਿਆ ਹੋਇਆ, ਉਹਨਾਂ ਨੇ ਭਰਿਆ ਭਰਾਇਆ ਜੀ ਟੀਕਾ,
ਠੀਕ ਆ, ਫਾਰਮਾਂ ਚੋਂ ਲਿਆਂਦੀ ਆ ਆਪਾਂ ਬੰਦਿਆਂ ਤੋਂ ਗਾਂ ਉਹਨਾਂ ਨੇ ਭਰਵਾਇਆ ਵਾ ਸੀ।
ਉਹਨਾਂ ਨੇ ਟੀਕਾ ਭਰਾਇਆ ਜੀ ਇਹਦੇ।
ਠੀਕ ਆ, ਕਨਸੀਵ ਹੋਈ ਵੀ ਆ ਬਈ ਇਹ, ਤੁਸੀਂ ਦੇਖ ਸਕਦੇ ਆ।
ਹਾਂਜੀ, ਇਹਦੇ ਦੰਦ ਵੀ ਚੈੱਕ ਕਰਨੇ ਹੋਣ ਤਾਂ ਖੀਰੀ ਬੱਚਾ, ਕੱਚੀ ਖੀਰੀ ਹੈ ਜੀ।
ਤੇ ਬਾਕੀ ਠੀਕ ਹੈ ਠੀਕ ਹੈ।
ਅਰੇ ਆਪਾਂ ਦੰਦ ਵੀ ਚੈੱਕ ਕਰਾ ਦਿੰਦੇ ਜੀ।
ਬਾਕੀ ਬਈ ਖੀਰੀ ਬਸ ਦਿਖਾ ਵੀ ਦਿੰਦੇ ਆ, ਬਾਕੀ ਤੁਸੀਂ ਆਪ ਆ ਕੇ ਤਸੱਲੀ ਕਰ ਹੀ ਲੈਣੀ ਆ ਬਈ, ਇਹ ਚ ਕੋਈ ਲੁੱਕ ਵੀ ਨਹੀਂ ਰਹਿੰਦੀ। ਬਾਕੀ ਤੁਹਾਨੂੰ ਦੰਦ ਦਿਖਾ ਦਿੰਦੇ ਆ ਬਈ। ਲਓ ਬਈ ਚੈੱਕ ਕਰ ਸਕਦੇ ਆ ਤੁਸੀਂ। ਠੀਕ ਆ ਅਰਮਾਨ। ਬਾਕੀ ਬਈ ਤੁਸੀਂ ਆਪ ਆ ਕੇ ਚੀਜ਼ ਤੁਹਾਡੇ ਸਾਹਮਣੇ ਆ, ਤੁਸੀਂ ਆਪ ਆ ਕੇ ਤਸੱਲੀ ਕਰ ਸਕਦੇ ਆ, ਬਾਤ ਨਹੀਂ ਕਰਦਾ। ਤੇ ਅਰਮਾਨ ਬਈ ਚੌਥੇ ਨਗ ਦਾ ਕੀ ਡਿਟੇਲ ਆ ਇਹਦੀ?
ਇਹ ਵੀ ਖੀਰੀ ਹੈ ਜੀ ਬੱਚੀ ਆਪਣੇ ਕੋਲੇ, ਇਹਦੇ ਵੀ ਉਹਨਾਂ ਨੇ ਕਹਿੰਦੇ ਵੀ ਚਾਰ ਕੁ ਦਿਨ ਹੋਏ, ਇਹਦੇ ਵੀ ਟੀਕਾ ਭਰਾਇਆ ਹੋਇਆ ਜੀ।
ਠੀਕ ਆ ਠੀਕ ਆ, ਇਹ ਵੀ ਕਨਸੀਵ ਹੋਈ ਵੀ ਆ।
ਹਾਂਜੀ, ਦੋਨੇ ਬੱਚੀਆਂ ਇਹ ਦੋਨਾਂ ਦੇ ਟੀਕਾ ਭਰਾਇਆ, ਦੋਨੇ ਖੀਰੀਆਂ।
ਠੀਕ ਆ, ਦੋਨੇ ਹੀ ਖੀਰੀਆਂ। ਠੀਕ।
ਹਾਂਜੀ, ਆਪਾਂ ਇਹ ਦੋਨੇ ਬੱਚੀਆਂ ਇਕੱਠੀਆਂ ਹੀ ਦੇਣੀਆਂ।
ਤੇ ਇਹਦੇ ਇਹਦੇ ਕਿੰਨੇ ਕੁ ਦਿਨ ਹੋ ਗਏ ਟੀਕਾ ਭਰਾਏ ਨੂੰ?
ਇਹਦੇ ਚਾਰ ਦਿਨ ਹੋ ਗਏ ਟੀਕਾ ਭਰਾਏ ਨੂੰ।
ਇਹਦੇ ਚਾਰ ਦਿਨ, ਇਹਦੇ ਵੀਹ ਦਿਨ ਹੋ ਗਏ।
ਹਾਂਜੀ ਹਾਂਜੀ, ਇਹਦੇ ਵੀਹ ਦਿਨ ਹੋ ਗਏ।
ਠੀਕ ਹੈ। ਤੇ ਇਹਦੀ ਕੀ ਡਿਮਾਂਡ ਕਰਦੇ ਆ ਬਈ ਆਪਾਂ?
ਇਹ ਇਕੱਠੀਆਂ ਹੀ ਦੇਣੀਆਂ ਜੀ ਦੋਨੇ।
ਇਕੱਠੇ ਹੀ ਦੇਣਾ, ਜੋੜੇ ਹੀ ਦੇਣਾ, ਯਾਨੀ ਕਿ
ਹਾਂਜੀ, ਜੋੜੇ ਦੇਣਾ, ਜੋੜੇ ਦਾ ਤੀਹ ਹਜ਼ਾਰ ਰੁਪਇਆ ਆਪਾਂ ਮੁੱਲ ਕਰਦੇ ਹਾਂ।
ਜੋੜੇ ਦਾ ਤੀਹ ਹਜ਼ਾਰ ਬਈ।
ਹਾਂਜੀ
ਆਹ ਜੋੜੇ ਦਾ ਤੁਸੀਂ ਤੀਹ ਹਜ਼ਾਰ ਰੁਪਈਆ ਮੁੱਲ ਹੈ ਤੇ ਬਾਕੀ ਵੱਛੀਆਂ ਦਾ ਬਾਈ ਤੁਹਾਨੂੰ ਦੱਸ ਹੀ ਦਿੱਤਾ ਸੀਗਾ। ਤੇ ਅਰਮਾਨ ਬਾਈ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ।
ਹਾਂਜੀ। ਮੇਰਾ ਪਿੰਡ ਜੀ ਦਿਆਲਪੁਰਾ ਮਿਰਜ਼ਾ ਜੀ।
ਹਾਂਜੀ
ਠੀਕ ਹੈ ਜੀ। ਮੇਰਾ ਫੋਨ ਨੰਬਰ ਹੈਗਾ ਬਿਆਸੀ ਛੇ ਅੜਤਾਲੀ ਅਠਾਹਠ ਚਾਰ ਗਿਆਰਾਂ ਜੀ।
ਠੀਕ ਹੈ।
ਹਾਂਜੀ,
ਤੇ ਆਪਣਾ ਘਰ ਦਾ ਐਡਰੈਸ?
ਆਪਣਾ ਘਰ ਦਾ ਐਡਰੈਸ ਹੀ ਹੈਗਾ ਜੀ ਦਿਆਲਪੁਰਾ ਡੇਅਰੀ ਫਾਰਮ ਹੈ ਜੀ।
ਠੀਕ ਹੈ
ਆਪਣਾ ਦਾਣਾ ਮੰਡੀ ਦੇ ਸਾਹਮਣੇ ਘਰ ਆ ਜੀ, ਜਿਹਨੂੰ ਮਰਜ਼ੀ ਪੁੱਛ ਲਓ ਜੀ, ਗੁਰਨੈਬ ਭੁੱਲਰ ਕੇ ਘਰੇ ਜਾਣਾ ਜੀ।
ਠੀਕ ਹੈ। ਬਾਕੀ ਬਈ ਬਾਈ ਦਾ ਫੋਨ ਨੰਬਰ ਅਸੀਂ ਡਿਸਪਲੇ ਤੇ ਚਲਾਤਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਆ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਮੇਰਾ ਭਰਾ ਜ਼ਰੂਰ ਕਰ ਦਿਆ ਕਰੋ, ਇੰਨੇ ਨਾਲ ਬਈ ਸਾਡਾ ਹੌਸਲਾ ਬਣਿਆ ਰਹਿੰਦਾ। ਤੇ ਜੋ ਵੀ ਭਰਾ ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਤੇ ਮਿਲਦੇ ਆਂ ਬਈ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।